ਮਾਪਿਆਂ ਦੀ ਮੰਗਦੀਆਂ ਰਹਿੰਦੀਆਂ, ਸੁੱਖ ਮਾਪਿਆਂ ਦੀ ਮੰਗਦੀਆਂ ਰਹਿੰਦੀਆਂ। ਵੀਰੇ ਹੱਥੀਂ ਬੰਨ ਰੱਖੜੀ, ਵੀਰੇ ਹੱਥੀਂ ਬੰਨ ਰੱਖੜੀ, ਲੰਮੀ ਉਮਰਾਂ ਦੀ ਕਰੇ ਦੋਈ, ਥੋੜਾ ਕਿਤੇ ਧੀ ਜੰਮ ਪਈ। ਹੋਥੀਆਂ ਨਿੰਦੀਆਂ ਐ ਤਾਈਓ ਏ ਸਮਾਜ ਨੇ, ਤੋੜੀ ਬੱਟੇ ਪਾਏ ਦਾਜ ਦੇ ਰਿਵਾਜ ਨੇ। ਜੇ ਧੀ ਨਾ ਹੁੰਦੀ ਆਪਣੇ ਸਮਾਜ ਦੇ ਵਿੱਚ ਕੋਈ ਆਪਣੀ ਲੜਕੀ ਨੂੰ ਮਾੜਾ ਨਾ ਕਹਿੰਦਾ ਵੀ ਮੇਰੇ ਘਰੇ ਕਿਉਂ ਜੰਮ ਪਈ, ਜੇ ਦਾਜ ਦੀ ਸਮੱਸਿਆ ਨਾ ਹੁੰਦੀ। ਸੁਣਿਆ, ਦੇਖਿਆ ਨਹੀਂ, ਅੱਜ ਤੋਂ ਸੱਠ ਸੱਤਰ ਸਾਲ ਪਹਿਲਾਂ ਵਿਆਹ ਹੁੰਦੇ ਸੀ ਵਿਆਹ, ਹੁਣ ਤਾਂ ਸੌਦੇ ਹੁੰਦੇ ਆ, ਸੌਦੇ, ਵਿਆਹ ਨਹੀਂ ਹੁੰਦੇ ਸੌਦੇ। ਲੜਕੀ ਨੂੰ ਦੇਖਣ ਜਾਂਦੇ ਆ, ਟਰੱਕ ਬੰਦੇ ਬੁੜੀਆਂ ਦਾ ਭਰ ਕੇ ਲੈ ਜਾਂਦੇ ਆ। ਇੱਕ ਪਿੰਡ 'ਚ ਲਾਜ਼ਮੀ ਚੁਗਲਖੋਰ ਦੀ ਬੁੜੀ ਹੁੰਦੀ ਆ, ਉਹ ਜਦੋਂ ਨਾਲ ਜਾਂਦੀ, ਕਿਤੇ ਮੰਗਣੇ ਤੇ ਜਾਣਾ ਹੋਵੇ ਤਾਂ ਵੀ ਨਾਲ, ਜੇ ਰੋਕ ਕਰਨ ਜਾਣੀ ਹੋਵੇ ਤਾਂ ਵੀ ਨਾਲ, ਜੇ ਕਿਸੇ ਮਰਨੇ ਤੇ ਜਾਣਾ ਹੋਵੇ ਤਾਂ ਵੀ ਨਾਲ। ਪਰ ਉਹ ਜਦੋਂ ਕੁੜੀ ਦੇਖਣ ਜਾਂਦੇ ਆ, ਕੁੜੀ ਚਾਹ ਪਾਣੀ ਲੈ ਕੇ ਆਉਂਦੀ ਆ, ਉਹ ਇੱਥੇ ਕਿਤੇ ਹੱਥ ਰੱਖ ਕੇ ਉਹ ਹੀ ਕਹਿ ਦਿੰਦੀ ਹੈ, ਤੂੰ ਤੁਹਾਡੀ ਮਰਜ਼ੀ ਹੈ, ਕੁੜੀ ਦਾ ਕੱਦ ਵੀ ਮਧਰਾ ਹੈ ਤੇ ਸੁੱਖ ਨਾਲ ਰੰਗ ਵੀ ਕਾਲਾ, ਤੁਹਾਡੀ ਮਰਜ਼ੀ ਹੈ, ਦੇਖ ਲਓ। ਇੰਨੀ ਗੱਲ ਕਹਿ ਕੇ ਕੁੜੀ ਵਾਲਿਆਂ ਦੀ ਬਦਨਾਮੀ ਕਰ ਦਿੰਦੇ ਆ, ਮੁੜ ਜਾਂਦੇ ਆ ਵੀ ਕੁੜੀ ਦਾ ਰੰਗ ਕਾਲਾ, ਕੱਦ ਮਧਰਾ, ਮੁੜ ਜਾਂਦੇ ਆ। ਘਰ ਵਾਲਿਆਂ ਦੀ ਬਦਨਾਮੀ ਹੋ ਜਾਂਦੀ, ਕੁੜੀ ਵਾਲਿਆਂ ਦੀ ਬਦਨਾਮੀ ਹੋ ਜਾਂਦੀ ਪਿੰਡ 'ਚ। ਪਤਾ ਨਹੀਂ ਕੋਈ ਕੁੜੀ 'ਚ ਵੱਧ ਹੈ, ਪਤਾ ਨਹੀਂ ਇਹ ਕੁਛ ਦੇਣ ਜੋਗੇ ਨਹੀਂ, ਇਸ ਕਰਕੇ ਮੁੜ ਗਏ। ਪਰ ਜੇ ਕੁਦਰਤੀ ਕੋਈ ਕੁੜੀ ਪਸੰਦ ਆ ਜਾਏ, ਫਿਰ ਸੌਦਾ ਸ਼ੁਰੂ ਹੁੰਦਾ, ਸੌਦਾ।
ਵਿਚੋਲਾ ਪੋਲੇ ਜਿਹੇ ਮੂੰਹ ਨਾਲ ਕਹਿੰਦਾ, ਆ ਫਲਾਨਾ ਸਿਆਂ, ਊਂ ਤਾਂ ਕੁੜੀਆਂ ਵਾਲੇ ਨੀਵੇਂ ਹੁੰਦੇ ਐ। ਮੈਂ ਕਹਿਣਾ ਉਹ ਬੇਵਕੂਫ ਬੁੜੇ ਸੀ ਜਿਹੜੇ ਕੁੜੀਆਂ ਨੂੰ ਨੀਵੇਂ ਵਾਲੇ ਕਹਿ ਗਏ, ਪਾਗਲ ਬੁੜੇ ਸੀ। ਨਾਲੇ ਤਾਂ ਆਪਦਾ ਜਿਗਰ ਦਾ ਟੋਟਾ ਦੇਣਾ, ਨਾਲੇ ਜਿਹੜੇ ਪੰਜ ਸੱਤ ਕਿੱਲੇ ਆ ਉਹ ਗਹਿਣੇ ਪਾ ਕੇ ਜਾਂ ਵੇਚ ਕੇ ਉਹਨਾਂ ਦਾ ਢਿੱਡ ਭਰਨਾ। ਮੰਗਤੇ ਵਾਲਾ ਮੰਗਣ ਵਾਲਾ ਮੰਗਤਾ ਹੀ ਹੁੰਦਾ, ਦੇਣ ਵਾਲਾ ਦਾਤਾ ਹੁੰਦਾ। ਫਿਰ ਕੁੜੀ ਵਾਲੇ ਨੀਵੇਂ ਕਿਵੇਂ ਹੋ ਗਏ, ਮੁੰਡੇ ਵਾਲੇ ਨੀਵੇਂ ਆ ਜਿਹੜੇ ਆ ਮੂੰਹ ਅੱਡੀ ਖੜੇ ਆ। ਤੇ ਉਹ ਜਦੋਂ ਸੌਦਾ ਸ਼ੁਰੂ ਹੁੰਦਾ ਫਿਰ ਉਹ ਪੋਲੀ ਦੀ ਜ਼ੁਬਾਨ ਨਾਲ ਕਹਿੰਦਾ, ਸੌਦਾ ਜਿਹੜਾ ਸ਼ੁਰੂ ਹੁੰਦਾ, ਵਿਚੋਲਾ ਕਹਿੰਦਾ, ਊਂ ਤਾਂ ਉਹਨਾਂ ਦੇ ਟਰੈਕਟਰ ਵੀ ਹੈਗਾ, ਉਹਨਾਂ ਦੀ ਜ਼ਮੀਨ ਵੀ ਬਥੇਰੀ ਆ, ਪਰ ਆਪਾਂ ਧੀਆਂ ਵਾਲੇ ਨੀਵੇਂ ਹੁੰਨੇ ਆ, ਆਪਾਂ ਕੁੜੀ ਨੂੰ ਖਾਲੀ ਥੋੜ੍ਹਾ ਤੋਰਨਾ। ਚਾਲੀ ਕੁ ਛਾਪਾਂ ਚਾਹੀਦੀਆਂ, ਚਾਲੀ ਕੁ ਭੂਰੇ ਚਾਹੀਦੇ ਆ, ਇੱਕ ਮੋਟਰਸਾਈਕਲ ਚਾਹੀਦਾ, ਇੱਕ ਰੰਗੀਨ ਟੀਵੀ ਚਾਹੀਦਾ, ਇੱਕ ਫਰਿੱਜ ਚਾਹੀਦਾ। ਪਰ ਇਹ ਆਪਾਂ ਨਾ ਲੋਕਾਂ ਨੂੰ ਦੱਸਣਾ ਨਹੀਂ, ਇਹ ਮੁੰਡੇ ਵਾਲਿਆਂ ਦੇ ਪਹਿਲਾਂ ਹੀ ਘਰੇ ਭੇਜ ਦੇਣੇ, ਦੱਸਣਾ ਨਹੀਂ, ਦੋ ਤਿੰਨ ਦਿਨ ਪਹਿਲਾਂ ਹੀ ਭੇਜ ਦੇਣੇ ਆ, ਕਿਸੇ ਨੂੰ ਦੱਸਣਾ ਨਹੀਂ ਵੀ ਅਸੀਂ ਦਿੱਤਾ। ਮੈਂ ਤਾਂ ਇੱਕ ਗੱਲ ਕਹਿਣਾ ਹੁੰਦਾ ਬਈ ਮੁੰਡੇ ਵਾਲਿਆਂ ਦੇ ਘਰੇ ਵਿਚੋਲੇ ਤੋਂ ਬਿਨਾਂ ਪੁੱਛਣ ਤੋਂ ਇੱਕ ਕਬਾੜੀਆਂ ਤੋਂ ਮੋਟਰਸਾਈਕਲ ਖਰੀਦ ਲਓ ਪੰਦਰਾਂ ਸੋਲਾਂ ਸੌ ਦਾ, ਕਬਾੜੀਆਂ ਤੋਂ ਪੰਦਰਾਂ ਸੋਲਾਂ ਸੌ ਦਾ, ਉਹਦੇ ਤੇ ਰੰਗ ਰੋਗਨ ਕਰਾ ਦਿਓ। ਰੰਗ ਰੋਗਨ ਕਰਾ ਕੇ ਦੋ ਤਿੰਨ ਸ਼ੀਸ਼ੇ ਟੇਢੇ ਜਿਹੇ ਕਰਕੇ ਹੈਂਡਲ ਤੇ ਬੰਨ੍ਹ ਦਿਓ, ਤਿੰਨ ਚਾਰ ਗੁੱਤਾਂ ਪਿੱਛੇ ਬੰਨ੍ਹ ਦਿਓ ਰੰਗ ਬਿਰੰਗੀਆਂ, ਮੁੰਡੇ ਵਾਲਿਆਂ ਦੇ ਘਰੇ ਭੇਜ ਦਿਓ। ਜੇ ਤਾਂ ਛੇ ਮਹੀਨੇ ਚ ਮੋਟਰਸਾਈਕਲ ਬਚ ਗਿਆ ਫਿਰ ਤਾਂ ਠੀਕ ਹੈ, ਨਹੀਂ ਫਿਰ ਇਕੱਲਾ ਮੋਟਰਸਾਈਕਲ ਗਿਆ, ਕੁੜੀ ਵੀ ਬਚ ਗਈ ਤੇ ਘਰ ਵੀ ਬਚ ਗਿਆ। ਜੇ ਇਹੋ ਜਿਹੇ ਗੀਤ ਸੁਣ ਕੇ ਰਾਜੀ ਆ ਤਾਂ ਤਾੜੀ ਮਾਰੋ, ਨਹੀਂ ਤੁਹਾਡੀ ਮਰਜ਼ੀ ਆ। ਆ ਮੈਨੂੰ ਐਂ ਲੱਗਦਾ ਜਿਹੜੀਆਂ ਬੀਬੀਆਂ ਨੇ ਤਾੜੀ ਨਹੀਂ ਮਾਰੀ ਉਹ ਸੱਸਾਂ ਹੀ ਬਣਨਗੀਆਂ, ਮਾਂ ਬਣਦੀਆਂ ਹੀ ਨਹੀਂ। ਮਾਰੋ ਤਾੜੀ। ਕੋਠੀਆਂ ਨਿੰਦੀਆਂ ਏ ਤਾਈਓ ਏ ਸਮਾਜ ਨੇ ਬੇੜੀ ਪੱਤੇ ਪਾਏ ਦਾਜ ਦੇ ਰਿਵਾਜ ਨੇ। ਕਦੇ ਧੀ ਨਾ ਦਾਜ ਮੰਗਦੀ, ਕਦੇ ਧੀ ਨਾ ਦਾਜ ਮੰਗਦੀ, ਮਿਲੇ ਖੁਸ਼ੀ ਖੁਸ਼ੀ ਲੈ ਜਾਂਦੀ ਸੋਈ। ਹੋਇਆ ਕਿਤੇ ਧੀ ਜੰਮ ਪਈ, ਸਿਰ ਪੁੱਤਾਂ ਦੇ ਜਿੰਨਾ ਕੁ ਖਾਂਦਾ ਨੇ, ਸਿਰ ਪੁੱਤਾਂ ਦੇ ਜਿੰਨਾ ਕੁ ਖਾਂਦਾ ਨੇ, ਕਿਤੇ ਵੱਧ ਕੇ ਧੀਆਂ ਦਾ ਯੋਗਦਾਨ, ਕਿਤੇ ਵੱਧ ਕੇ ਧੀਆਂ ਦਾ ਯੋਗਦਾਨ। ਪਹਿਲਾਂ ਵਾਲੀ ਗੱਲ ਨਾ ਰਹੀ, ਪਹਿਲਾਂ ਵਾਲੀ ਗੱਲ ਨਾ ਰਹੀ, ਧੀ ਤਾਂ ਪੁੱਤ ਦੇ ਬਰੋਬਰ ਹੋਈ, ਹੋਇਆ ਕਿਤੇ ਧੀ ਜੰਮ ਪਈ। ਇੱਕ ਮੈਂ ਬੇਨਤੀ ਕਰਦਾ, ਜਿਹੜੇ ਸੱਚੇ ਜਾਂਦੇ ਆ ਨਾ, ਉਹਨਾਂ ਅੱਗੇ ਬੇਨਤੀ ਕਰਦਾ ਵੀ ਤੁਹਾਨੂੰ ਸੱਚੀਆਂ ਗੱਲਾਂ ਤੇ ਜਿਹੜੇ ਜਵਾਕਾਂ ਦੇ ਬਾਪ ਮਾਂ ਸਰ ਨਾਲ ਸਿਰ ਤਾਂ ਕੀ ਝੁਕਣਾ, ਦੂਜੇ ਅੰਦਰ ਵੜ ਜਾਂਦੇ ਆ ਵੀ ਟੀਵੀ ਤੇ ਪਤਾ ਨਹੀਂ ਕੀ ਆਇਆ। ਉਹ ਸੋਚੋ ਮਾੜਾ ਮੋਟਾ, ਚੰਗੀਆਂ ਗੱਲਾਂ ਸੁਣੋ, ਚੰਗਿਆਂ ਨੂੰ ਪ੍ਰਵੇਸ਼ ਕਰੋ, ਚੰਗਿਆਂ ਨਾਲ ਗੱਲ ਕਰੋ। ਤੇ ਮੈਨੂੰ ਐਂ ਲੱਗਦਾ ਸੀਗਾ ਜਦੋਂ ਇੱਥੇ ਉੱਠਣ ਜੇ ਲਾ ਕੇ ਮੈਨੂੰ ਐਂ ਲੱਗਿਆ ਵੀ ਇਹਨਾਂ ਨੂੰ ਚੰਗੀ ਗੱਲ ਪਸੰਦ ਹੀ ਨਹੀਂ। ਇਹ ਤਾਂ ਉਹੀ ਬੰਦੇ ਆ ਜਿਹੜੇ ਫੀਮ ਖਾ ਕੇ ਜਾਂ ਸ਼ਰਾਬ ਪੀ ਕੇ ਟੀਵੀ ਦੇ ਮੂਹਰੇ ਬਹਿੰਦੇ। ਲੋ ਧਿਆਨ ਦੇ ਨਾਲ ਗੱਲ ਕਰੋ।
ਉਹ ਚੋਰ ਲਾਲਚੀ ਮਾਫ ਨਾ ਕਰਦੇ ਰਿਸ਼ਤੇਦਾਰੀ ਨੂੰ, ਚੋਰ ਲਾਲਚੀ ਮਾਫ ਨਾ ਕਰਦੇ ਰਿਸ਼ਤੇਦਾਰੀ ਨੂੰ, ਜਿਵੇਂ ਡਾਕਟਰ ਮਾਫ ਨਾ ਕਰਦਾ ਕਦੇ ਵੀ ਕਿਸੇ ਬਿਮਾਰੀ ਨੂੰ। ਉਹ ਬੱਚਿਆਂ ਦੀ ਬਦਫੈਲੀ ਪਿਓ ਦੀ ਪੱਗ ਲਾਹੁੰਦੀ ਆ, ਮਾਤ ਪਿਤਾ ਦੀ ਸੇਵਾ ਨਰਕੋਂ ਸੁਰਗ ਬਣਾਉਂਦੀ ਆ, ਮਾਤ ਪਿਤਾ ਦੀ ਸੇਵਾ ਨਰਕੋਂ ਸੁਰਗ ਬਣਾਉਂਦੀ ਆ, ਮਾਤ ਪਿਤਾ ਦੀ ਸੇਵਾ ਨਰਕੋਂ ਸੁਰਗ ਬਣਾਉਂਦੀ ਆ। ਚੋਰ ਲਾਲਚੀ ਮਾਫ ਨਾ ਕਰਦੇ ਰਿਸ਼ਤੇਦਾਰੀ ਨੂੰ, ਜਿਵੇਂ ਡਾਕਟਰ ਮਾਫ ਨਾ ਕਰਦਾ ਕਦੇ ਵੀ ਕਿਸੇ ਬਿਮਾਰੀ ਨੂੰ। ਉਹ ਬੱਚਿਆਂ ਦੀ ਬਦਫੈਲੀ ਪਿਓ ਦੀ ਪੱਗ ਲਾਹੁੰਦੀ, ਮਾਤ ਪਿਤਾ ਦੀ ਸੇਵਾ ਨਰਕੋਂ ਸੁਰਗ ਬਣਾਉਂਦੀ ਆ। ਮਾਤ ਪਿਤਾ ਦੀ ਸੇਵਾ ਨਰਕੋਂ ਸੁਰਗ ਬਣਾਉਂਦੀ ਆ। ਮੌਤ ਕਦੇ ਨਾ ਮਾਫ ਕਰੇਂਦੀ ਭਰੀ ਜਵਾਨੀ ਨੂੰ, ਲਾਜ ਲੋਭੀ ਮਾਫ ਨਾ ਕਰਦੇ ਕੋਈ ਬਗਾਨੀ ਨੂੰ, ਲਾਜ ਲੋਭੀ ਮਾਫ ਨਾ ਕਰਦੇ ਕੋਈ ਬਗਾਨੀ ਨੂੰ। ਕਹਿੰਦੀ ਡੋਰੀ ਸਾਈਆਂ ਅੱਖੀਆਂ ਨੀਰ ਵਹਾਉਂਦੀ ਆ। ਮਾਤ ਪਿਤਾ ਦੀ ਸੇਵਾ ਨਰਕੋਂ ਸੁਰਗ ਬਣਾਉਂਦੀ ਆ। ਮਾਤ ਪਿਤਾ ਦੀ ਸੇਵਾ ਨਰਕੋਂ ਸੁਰਗ ਬਣਾਉਂਦੀ ਆ। ਮਾਤ ਪਿਤਾ ਦੀ ਸੇਵਾ ਨਰਕੋਂ ਸੁਰਗ ਬਣਾਉਂਦੀ ਆ। ਧਰਮ ਰਾਜ ਨਾ ਮਾਫ ਕਰੇ ਬੰਦੇ ਜਮਾਨੇ ਨੂੰ, ਧਰਮ ਰਾਜ ਨਾ ਮਾਫ ਕਰੇ ਬੰਦੇ ਜਮਾਨੇ ਨੂੰ। ਇਹਦਾ ਪਾਣੀ ਮਾਫ ਨਹੀਂ ਕਰਦਾ ਡੂੰਘੇ ਖਾਲੇ ਨੂੰ, ਇਹਦਾ ਪਾਣੀ ਮਾਫ ਨਹੀਂ ਕਰਦਾ ਡੂੰਘੇ ਖਾਲੇ ਨੂੰ। ਉਹ ਝਗੜੇ ਵਾਲੀ ਥਾਂ ਅੰਤ ਨੂੰ ਸਿਰ ਕਰਵਾਉਂਦੀ ਆ। ਮਾਤ ਪਿਤਾ ਦੀ ਸੇਵਾ ਨਰਕੋਂ ਸੁਰਗ ਬਣਾਉਂਦੀ ਆ। ਪਿਤਾ ਦੀ ਸੇਵਾ ਨਰਕੋਂ ਸੁਰਗ ਬਣਾਉਂਦੀ ਆ। ਦੁਸ਼ਮਣ ਮਾਫ ਨਾ ਕਰਦਾ ਕਦੇ ਵੀ ਨਕਦੀ ਵਾਲੇ ਨੂੰ, ਦੁਸ਼ਮਣ ਮਾਫ ਨਾ ਕਰਦਾ ਕਦੇ ਵੀ ਨਕਦੀ ਵਾਲੇ ਨੂੰ। ਗੈਰੀ ਨਾਗ ਮਾਫ ਨਾ ਕਰਦਾ ਕਦੇ ਬੰਗਾਲੇ ਨੂੰ, ਗੈਰੀ ਨਾਗ ਮਾਫ ਨਾ ਕਰਦਾ ਕਦੇ ਬੰਗਾਲੇ ਨੂੰ। ਉਹ ਨੋਟਾਂ ਪਿੱਛੇ ਦੁਨੀਆ ਸੌ ਸੌ ਰੰਗ ਬਚਾਉਂਦੀ ਆ। ਮਾਤ ਪਿਤਾ ਦੀ ਸੇਵਾ ਨਰਕੋਂ, ਮਾਤ ਪਿਤਾ ਦੀ ਸੇਵਾ ਨਰਕੋਂ ਸੁਰਗ ਬਣਾਉਂਦੀ ਆ। ਮਾਤ ਪਿਤਾ ਦੀ ਸੇਵਾ ਨਰਕੋਂ ਸੁਰਗ ਬਣਾਉਂਦੀ ਆ।
ਇਸ਼ਕ ਮਾਫ ਨਾ ਕਰਦਾ ਕਦੇ ਵੀ ਗੋਰੇ ਕਾਲੇ ਨੂੰ। ਮੈਂ ਨਹੀਂ ਕਹਿੰਦਾ, ਸਿਆਣੇ ਬਜ਼ੁਰਗ ਕਹਿੰਦੇ ਆ, ਨੀਂਦ ਨਾ ਦੇਖੇ ਬਿਸਤਰਾ, ਭੁੱਖ ਨਾ ਦੇਖੇ ਮਾਸ। ਨੀਂਦ ਨਾ ਦੇਖੇ ਬਿਸਤਰਾ, ਭੁੱਖ ਨਾ ਦੇਖੇ ਮਾਸ, ਮੌਤ ਨਾ ਦੇਖੇ ਉਮਰ ਨੂੰ, ਇਸ਼ਕ ਨਾ ਦੇਖੇ ਜਾਤ। ਜਦੋਂ ਕਿਸੇ ਦਾ ਕਿਸੇ ਦੇ ਦਿਲ ਆ ਜੇ ਇਸ਼ਕ ਹੋ ਜੇ ਕਿਸੇ ਨਾਲ, ਉਹ ਇਹ ਨਹੀਂ ਦੇਖਦਾ ਇਹਦੀ ਜਾਤ ਕਿਹੜੀ ਆ, ਇਹ ਅਮੀਰ ਆ ਜਾਂ ਗਰੀਬ ਆ, ਇਹ ਲੂਲਾ ਜਾਂ ਲੰਗੜਾ ਜਾਂ ਕਾਣਾ। ਕਈ ਵਾਰੀ ਤਾਂ ਇਸ਼ਕ ਸਾਡੇ ਘਰੇ ਵਾਲੇ ਬੰਦੇ ਨਾਲ ਵੀ ਹੋ ਜਾਂਦਾ। ਇਸ਼ਕ ਮਾਫ ਨਾ ਕਰਦਾ ਕਦੇ ਵੀ ਗੋਰੇ ਕਾਲੇ ਨੂੰ, ਇਸ਼ਕ ਮਾਫ ਨਾ ਕਰਦਾ ਕਦੇ ਵੀ ਗੋਰੇ ਕਾਲੇ ਨੂੰ। ਹੁਣ ਪੈ ਗਈ ਕਹਿਣੀ ਸੱਚੀ ਸੀਤ ਲੜਕੋ ਵਾਲੇ ਨੂੰ। ਚੁਗਲਖੋਰ ਦੀ ਚੁਗਲੀ ਭਾਈਆਂ ਨੂੰ ਮਰਵਾਉਂਦੀ ਆ। ਮਾਤ ਪਿਤਾ ਦੀ ਸੇਵਾ ਨਰਕੋ ਸੁਰਗ ਬਣਾਉਂਦੀ ਆ। ਮਾਤ ਪਿਤਾ ਦੀ ਸੇਵਾ ਨਰਕੋ ਸੁਰਗ ਬਣਾਉਂਦੀ ਆ। ਮਾਤ ਪਿਤਾ ਦੀ ਸੇਵਾ ਨਰਕੋ ਸੁਰਗ ਬਣਾਉਂਦੀ ਆ।
ਨਾਲ ਦੀ ਨਾਲ ਘੋੜੇ ਨੂੰ ਹੁਲਾਰਾ ਦਿੰਦਾ ਹੈ, ਇਹ ਇੱਕ ਦਿਨ ਦੁਨੀਆ ਉੱਤੇ ਰਾਜ ਕਰਦਾ ਹੈ। ਕਿਹੜਾ ਹੱਥ? ਮਾਂ ਦਾ ਹੱਥ।
ਹਸਤੀ ਦੀ ਗੱਲ, ਉਹ ਸ਼ਕਤੀ ਦੀ ਗੱਲ ਜਿਹਨੇ ਸਾਰੇ ਸੰਸਾਰ ਨੂੰ ਪੈਦਾ ਕੀਤਾ, ਜਿਹਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਕਹਿ ਗਏ ਵੀ ਸੋ ਕੋ ਮੰਦਾ ਆਖੀਐ ਜਿਤ ਜੰਮੇ ਰਾਜਾਨ। ਗੱਲ ਹੈ ਪੇਸ਼ ਕਰਨ ਲੱਗਾ, ਮਾਂ ਹੁੰਦੀ ਹੈ ਮਾਂ ਉਹ ਦੁਨੀਆ ਵਾਲਿਓ। ਪੋਹ ਮਾਘ ਦਾ ਮਹੀਨਾ ਉਹਨੂੰ ਸੁੱਕੀ ਜਗ੍ਹਾ ਪਾਉਂਦੀ ਆ, ਪਰ ਜਦੋਂ ਬੱਚਾ ਗਿਆਰਵੀਂ ਚ ਪੜ੍ਹਨ ਲੱਗ ਪਏ, ਪੱਗ ਬੰਨ੍ਹਣ ਲੱਗ ਪਏ, ਜਿਵੇਂ ਕੁੱਤੇ ਦਾ ਪਿੜ ਪੱਟਿਆ ਹੁੰਦਾ, ਮਾਂ ਨੂੰ ਬੁੜੀ ਦੱਸਣ ਲੱਗ ਪੈਂਦਾ। ਇੱਕ ਬੱਚਾ ਜਵਾਨ ਹੋ ਗਿਆ, ਚੰਗੀ ਤਨਖਾਹ ਮਿਲਣ ਲੱਗ ਪਈ, ਤਾਂ ਆਪਣੀ ਮਾਂ ਨੂੰ ਕਹਿੰਦਾ, ਕਹਿੰਦਾ ਮਾਂ ਮੈਂ ਤੇਰਾ ਕਰਜ਼ਾ ਉਤਾਰਨਾ। ਕਹਿੰਦੀ ਪੁੱਤ ਮਾਵਾਂ ਦੇ ਕਰਜ਼ੇ ਨਹੀਂ ਉਤਾਰੇ ਜਾਂਦੇ। ਕਹਿੰਦਾ ਨਹੀਂ ਮਾਂ ਮੈਂ ਤੇਰਾ ਕਰਜ਼ਾ ਉਤਾਰਨਾ। ਕਹਿੰਦੀ ਨਾ ਪੁੱਤ ਮਾਵਾਂ ਦੇ ਕਰਜ਼ੇ ਨਹੀਂ ਉਤਾਰੇ ਜਾਂਦੇ। ਕਹਿੰਦਾ ਨਹੀਂ ਮਾਂ ਮੈਂ ਤੇਰਾ ਕਰਜ਼ਾ ਉਤਾਰਨਾ। ਉਹ ਫਿਰ ਮਾਂ ਵੀ ਅੱਕ ਗਈ, ਉਹ ਕਹਿੰਦੀ ਐਂ ਕਰ ਪੁੱਤ ਫਿਰ ਅੱਜ ਮੇਰੇ ਕੋਲੇ ਸੋਈ ਮੰਜਾ ਡਾਹ ਕੇ ਮੇਰੇ ਵਾਲੇ ਕਮਰੇ 'ਚ। ਕਹਿੰਦਾ ਠੀਕ ਹੈ। ਸ਼ਾਮ ਜੀ ਹੋਈ, ਰੋਟੀ ਰਾਟੀ ਖਾਧੀ, ਉਹ ਮਾਂ ਨੇ ਵੀ ਮੰਜਾ ਡਾਹ ਲਿਆ।